ਸਤਿ ਸ੍ਰੀ ਅਕਾਲ ਮੇਰੇ ਕਿਸਾਨ ਪੰਜਾਬੀ ਵੀਰੋ, ਅੱਜ ਆਪਣਾ ਨੈਕ ਇੱਕ ਹੋਰ ਨਵਾਂ ਬਲੌਗ ਬਾਬਾ ਜੋਗੀ ਪੀਰ ਦੀ ਜਗ੍ਹਾ ਤੇ ਡੇ ਪਹਿਲਾ ਆ ਬੈਠੀ ਆ ਸੰਗਤ।
ਸਤਿ ਸ਼੍ਰੀ ਅਕਾਲ ਬਾਈ।
ਆ ਵਾ ਜਿਹਦਾ ਚੈਨਲ ਆ ਬਾਈ, ਆ ਮੂਹਰਲੇ ਬੰਦੇ ਦਾ ਆ, ਨਾਲ ਦਾ ਸ਼ਖਸੀਅਤਾਂ ਬੈਠੀਆਂ।
ਸਤਿ ਸ਼੍ਰੀ ਅਕਾਲ।
ਬਾਹਰ ਬਈ ਮੁੰਡੇ ਟਿੱਕੀ, ਆਲੂ ਟਿੱਕੀ ਬਣਾ ਰਹੇ ਆ, ਤੁਹਾਨੂੰ ਦਿਖਾਉਨੇ ਆ ਉਹ ਵੀ ਸਾਰਾ ਕੁਝ। ਜੁੜੇ ਰਹੋ ਬਲੌਗ ਦੇ ਵਿੱਚ। ਆ ਭੋਲਾ ਵਾ ਸਾਡੇ ਪਿੰਡ ਦਾ,
ਕੀ ਹੋ ਗਿਆ?
ਭੋਲਾ ਬਲੌਗ ਬਣਾਉਂਦਾ ਜੀਤੋ ਦਾ। ਆ ਬਾਦਲ ਆ, ਆ ਮੂਸਾ ਆ ਰੱਬੜ ਬਲੌਗ ਬਣਾ ਕੇ ਦਿੰਦਾ ਉਹਦਾ ਜੀਤੋ ਦਾ।
ਕੌਣ
ਆ ਸਾਡਾ ਕੇਲਾ, ਪਿੰਡ ਦਾ ਕੇਲੇ ਇਹ ਬਣਾਉਂਦਾ ਵਾ ਟਿੱਕੀ।
ਆ ਟਿੱਕੀਆਂ ਨਾ ਤਾਂ ਸਿੱਧੇ ਲੈ ਲਓ
ਪਤੀਸਾ।
ਖਾਣਾ ਬਤੀਸਤਾ ਨਹੀਂ ਲੈਣਾ ਹੁੰਦਾ, ਪਤੀਸਤਾ ਹੀ ਦੱਸਣਗੇ।
ਅਜੈਬਾ ਕੀ ਚੀਰੀ ਜਾਂਦਾ। ਲੂਣ ਪਾਓ ਉਹਦੇ ਪਿਆ ਆ। ਬਾਬਾ ਜੋਗੀ ਪੀਰ ਜੀ ਦੀ ਜਗ੍ਹਾ ਵਾ।
ਕੈਮਰਾ ਫੜ ਕੇ ਰੱਖਦਾ, ਕੈਮਰਾ ਫੜ।
ਆ ਪੱਖੇ ਪਏ ਆ, ਮੀਂਹ ਪਈ ਜਾਂਦਾ ਵਾ, ਬਾਬੇ ਪਏ ਆ ਸਾਰੇ, ਰੋਲ ਲਾਉਣ ਵਾਲੇ ਬਾਬੇ ਇੱਧਰ ਸਾਰੇ। ਆ ਬਾਬਾ ਇੱਕ ਹੋਰ ਆ ਗਿਆ। ਜੁੜੇ ਰਹੋ ਬਲੌਗ ਦੇ ਵਿੱਚ। ਆ ਮੁੰਡੇ ਫੇਰ ਆ ਗਏ ਆ।
ਤੂੰ ਦੇਖਦਾ ਨਾ, ਉਹਦੀ ਦੇਖ ਲੈ, ਤੇਰਾ ਇਹ ਫੜ ਕੇ ਆਏ ਗਿਆ।
ਆ ਪਤੀਸਾ ਸਾਡੇ ਪਿੰਡ ਦਾ।
ਉੱਡਦੀ ਉਹ ਵੱਲਾਂ ਚ ਘਰੇ ਵਾਈਫਾਈ ਲੱਗਿਆ ਉਹਦੇ।
ਓਏ ਉਹ ਕਿੰਨਾ ਕੁ ਬੇਸਣ ਜਿਹਾ ਬਣਾਈਏ ਆਇਆ?
ਕੀ ਬਣਾਉਣ ਲੱਗਿਆ ਬਾਈ?
ਬੇਸਣ ਬਾਈ ਟਿੱਕੀਆਂ ਵਾਸਤੇ ਮਸਾਲਾ ਤਿਆਰ ਕਰ ਰਹੇ ਆ।
ਟਿੱਕੀਆਂ ਵਾਸਤੇ ਬੇਸਣ। ਅੱਛਾ,
ਆ ਦੇਖ।
ਓਕੇ ਜੀ, ਓਕੇ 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 ਓਕੇ।
ਇਹ ਹਲਵਾਈ ਆ ਬਹਾਦਰ ਦਾ ਮੁੰਡਾ।
ਹਾਂਜੀ, ਆਹ ਸਾਡਾ ਮੇਨ ਉਹ ਸ਼ੈਫ ਆ ਗਿਆ।
ਹਾਂ, ਜੁੱਤਾ ਉਹ ਦੇਖੀ ਜਾਂਦਾ।
ਵਿੱਚ ਮੈਂ ਬੋਲਦਾ ਆਹ ਵਿੱਚ ਗਾਲ ਕੱਢਤੀ ਬਾਈ ਉਹਨੇ। ਤੂੰ ਵੀ ਕੋਈ ਬੋਲ।
ਮੈਂ ਕੀ ਬੋਲਾਂ?
ਭੈਣ ਦਾ ਕੱਚੀ ਹੋਰ ਕਰਾਣਾ।
ਆ ਤੂੰ ਕੀ ਕਰਦਾ ਹੈ?
ਇਹਦਾ ਤਾਂ ਚੈਨਲ ਆ, ਇਹਦਾ ਤਾਂ ਚੈਨਲ ਆ।
ਆ ਤੂੰ ਕੀ ਕਰਦਾ ਹੀ ਹੁਣ?
ਕੌਣ ਆ?
ਚੱਲ ਤੂੰ
ਮੈਂ ਤਾਂ ਪਿਆ ਵਾ।
ਠੀਕ ਹੈ ਜੀ। ਅਸੀਂ ਤਾਂ ਜੀ ਕੋਈ ਕਹਿਣਾ ਚਾਹੁੰਦਾ ਮੈਂ
ਕੌਣ ਹੈ?
ਬੋਰਡ ਵੀ ਕੋਟਾਂ ਵੀ ਤੈਨੂੰ ਬਣਾਉਣਾ ਨਹੀਂ ਆਉਂਦਾ।
ਡੈਂਪੀ ਨੂੰ ਬੋਲਦਾ ਹੀ ਨਹੀਂ, ਡੈਂਪੀ ਦਾ ਇੰਨਾ
ਯਾਰ ਮੈਂ ਤੁਹਾਡੇ ਵੀ ਹੋਰ ਤੁਹਾਡਾ ਰਿਵਿਊ ਲੈਣਾ ਵਾ, ਤੁਹਾਡਾ ਪੋਡਕਾਸਟ ਕਰਦਾ ਵਾਂ।
ਤੂੰ ਕਿ ਬਾਬੇ ਜੋਗੀ ਪੀਰ ਦੀ ਜਗ੍ਹਾ ਤੇ ਆਲੂਆਂ ਦੀ ਸੇਵਾ ਕਰਕੇ ਖਾਣ ਲੱਗਿਆ ਟਿੱਕੀਆਂ।
ਹਾਂ ਬਾਈ, ਅਸੀਂ ਬਣਾਉਣ ਲੱਗਿਆ ਟਿੱਕੀਆਂ। ਪ੍ਰਿਤਪਾਲ ਕਹਿੰਦਾ ਸਾਡਾ ਖਜੂਰ, ਸਾਡਾ ਕਹਿੰਦਾ ਸੀ ਸਾਨੂੰ ਟਿੱਕੀਆਂ ਖਾਣੀਆਂ।
ਹੱਥ 'ਚ ਫੋਨ ਫੜਦਾ ਰੋਟੀ ਮਾਰਾਂਗੇ ਬਾਅਦ ਵਿੱਚ।
ਫਿਰ ਉਹ ਖਜੂਰ ਦੀ ਮੰਮੀ ਹੁਣ ਬਣਾਉਣ ਲੱਗੀ ਆ ਟਿੱਕੀਆਂ।
ਉਹ ਲੈ ਲਾਲੇ ਨੇ ਝੱਗਾ ਚੱਕਿਆ ਉਹਨੇ।
ਆ ਉਹਨੇ ਟ੍ਰੀ ਵਾਲਿਆਂ ਬੋਲਦੇ ਉਹਦੀ ਬੋਲ।
ਅੱਧੇ ਬੰਦੇ ਬਾਹਰ ਖੜੇ ਆ ਉਹਦੇ।
ਪੁੱਛਦਾ ਹੀ ਕਹਿਣਾ ਕੀ ਚਾਹੁੰਦੀ ਹੈ ਇਹ, ਇਹਨੂੰ ਪੁੱਛਣ ਉਹਨਾਂ ਗੱਲਬਾਤ।
ਕੀ ਦੱਸ ਆ ਜੱਸਾ ਫੋਨ ਦੇਖ ਰਿਹਾ।